ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਹੈ।
ਦੇ ਤਰੀਕੇ ਨਾਲ ਗੱਲ ਕਰੂੰਗੀ, ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ english ਦੇ ਤਰੀਕੇ ਨਾਲ ਗੱਲ ਕਰੂੰਗੀ, ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂਦੀ, ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਹਾਂ।
ਹਾਂਜੀ, ਇਹਨੂੰ ਅੱਜ ਅਸੀਂ ਸਿੰਘਣੀਆਂ ਨੇ ਮਿਲ ਕੇ ਨਾ english ਹੀ ਪੜਾਉਣੀ ਆ। ਇਹ ਜਿੱਥੇ ਬੈਠੀ ਆ ਨਾ, ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ, ਇਹਨੂੰ ਪੜੋ। ਇਹ 'ਚ ਇਹਦਾ ਸਪੈਲਿੰਗ ਤੇ ਨੋਟਿਸ ਕੀਤਾ ਜਾਵੇ। ਇਹਨੂੰ ਤਾਂ ਗ੍ਰਾਂਟਡ ਦਾ ਸਪੈਲਿੰਗ ਵੀ ਨਹੀਂ ਪਤਾ। It is GRANTED, ਠੀਕ ਹੈ ਨਾ? ਤੇਰੀ ਜਿਹੜੀ english ਹੀ ਨਹੀਂ ਬੇਟੀ ਮੇਰੀ ਹੈ, ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ। ਹੁਣ ਤੇਰੀ ਪੰਜਾਬੀ ਵੱਲ ਗੌਰ ਕੀਤਾ ਜਾ ਸਕਦਾ ਹੈ। ਹੁਣ ਬੜੀ ਅਜੀਬ ਗੱਲ ਹੈ, ਜਦ ਮੈਂ ਤੈਨੂੰ ਕਿਹਾ ਜੇ ਤੂੰ ਇੱਕ ਬਾਪ ਦੀ ਆ ਤਾਂ ਤੂੰ ਮੇਰੇ ਸਾਹਮਣੇ ਆ, ਤੂੰ ਆਈ ਨਹੀਂ ਆਈ, ਠੀਕ ਹੈ ਨਾ? ਹੋਰ ਸਭ ਤੋਂ ਵੱਡੀ ਗੱਲ ਆ, ਰੋਜ਼ ਤੂੰ ਸਵੇਰੇ ਉੱਠਦੀ ਆ, ਮੂੰਹ ਵੀ ਨਹੀਂ ਧੋਂਦੀ ਆ, ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ, ਜਬਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੀ ਆ ਕਿ ਬਈ 3 ਸਾਲ ਤੋਂ ਰੇਪ ਹੋ ਰਿਹਾ ਹੈ, ਠੀਕ ਹੈ? ਤੂੰ ਤਾਂ ਕੈਮਰਾ ਵੂਮਨ ਸੀਗੀ, ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ। ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗ ਆ ਨਾ, ਉਹਨਾਂ ਦੇ ਫੋਨ ਚੈੱਕ ਕਰੋ, ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੁਝ ਜ਼ਿਆਦਾ ਹੀ ਚੱਲ ਰਿਹਾ ਹੈ। ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿੱਦਾਂ ਚੱਲ ਰਿਹਾ ਹੈ। ਸਾਰੇ ਸਬੂਤ ਮਿਲਣਗੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਵੀ ਸਬੂਤ ਮਿਲਣਗੇ ਤੇ ਨਾਲੇ ਇਹਦੇ ਵੀ ਸਬੂਤ ਮਿਲਣਗੇ। ਕਿਉਂਕਿ ਦੇਖੋ ਜੀ, ਮੇਰਾ ਇਹਦਾ ਕੋਈ ਰੌਲਾ ਨਹੀਂ ਸੀਗਾ, ਇੱਕ ਹੀ ਰੌਲਾ ਹੈ ਕਿ ਬਈ ਮੈਂ ਤੇਰਾ ਕੋਠਾ ਜਿਹੜਾ ਤੂੰ ਚਲਾਉਣਾ ਚਾਹੁੰਦੀ ਨਾ instagram ਤੇ facebook ਦੇ ਵਿੱਚ, ਉਹ ਮੈਂ ਚੱਲਣ ਨਹੀਂ ਦੇਣਾ।